ਕੀ ਨਾਮ ਆ?
ਲਵਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ ਜੋ ਬਰਸਾਤ ਦੇ ਵਿੱਚ ਅੱਜ ਤੁਹਾਡਾ ਮੋਟਰਸਾਈਕਲ ਬੰਦ ਹੋ ਗਿਆ ਤੇ ਬੱਸ ਸਟੈਂਡ ਦੇ ਅੱਗੋਂ ਦੀ ਲੰਘ ਰਹੇ ਹੋ?
ਇਹਦਾ ਜੀ ਦੇਖੋ, ਸਰਕਾਰ ਨੂੰ ਦੇਖਣਾ ਚਾਹੀਦਾ, ਸਲੈਂਸਰ 'ਚ ਪਾਣੀ ਪੈ ਗਿਆ, ਪਲੱਗ 'ਚ ਪਾਣੀ ਪੈ ਗਿਆ, ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ।
ਸਰਕਾਰ ਉਹਦਾ
ਠੀਕ ਹੈ, ਚਲੋ ਇ- ਇੱਥੋਂ ਦੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਸਭ ਕੁਝ ਕਰਨਾ ਚਾਹੀਦਾ। ਹੁਣ ਦੇਖੋ ਸਾਡਾ ਹਾਲ ਦੇਖ ਲਓ ਜੀ, ਇਧਰ ਥੱਲੇ ਕੈਮਰਾ ਵੀ ਕਰ ਦਿਓ, ਪੈਰਾਂ ਪੂਰਾਂ ਕਣੀ ਵੀ ਕਿਵੇਂ ਅੱਧੋ ਅੱਧੀ ਹੋ ਰਹੇ ਆ, ਹਨਾ। ਥੋੜਾ ਜਿਹਾ ਔਖਾ ਹੈ ਕੰਮ ਇਧਰ ਵਾਲਾ ਦਾ ਤਾਂ। ਅਸੀਂ ਤਾਂ ਐਂ ਕੱਲ ਇੱਥੇ ਹੀ ਕੱਲ ਆਏ ਆ, ਮਾਨਸਾ ਏਰੀਆ ਸਾਡਾ, ਕੱਲ ਆਏ ਆ।
ਸਰਕਾਰ
ਆਹ ਕੰਮ ਤਾਂ ਅਸੀਂ ਦੇਖਿਆ ਨਹੀਂ, ਮਾਨਸਾ 'ਚ ਵੀ ਬੈਕਵਰਡ ਵੱਜਦਾ, ਮਾਨਸਾ ਏਰੀਆ ਬੈਕਵਰਡ ਵੱਜਦਾ, ਕੰਮ ਮਾਨਸਾ 'ਚ ਦੇਖਿਆ ਨਹੀਂ ਅਸੀਂ ਕਦੇ, ਇੱਥੇ ਹੋ ਰਿਹਾ।
SANGRUR ਦਾ ਮੇਨ ਬਾਜ਼ਾਰ ਆ ਜੀ।
ਹਾਂ, ਜਮਾ ਮੇਨ, ਜਮਾ ਮੇਨ ਬਾਜ਼ਾਰ ਇਹ। ਅੱਜ ਦੀ ਘੜੀ ਮਾਨਸਾ ਏਰੀਏ 'ਚ ਕਿਸੇ ਪਿੰਡ 'ਚ ਕਿਸੇ ਪ- ਕਿਸੇ ਵੀ ਥਾਂ ਤੇ ਇਹੋ ਜਿਹਾ ਪਾਣੀ ਨਹੀਂ ਹੈਗਾ ਕਿਤੇ ਵੀ। ਪਰ ਆਹ ਤਾਂ ਔਖਾ ਕੰਮ ਹੀ ਇਹਨਾਂ ਦਾ ਤਾਂ।
ਕੀ ਨਾਮ ਆ?
ਸਾਡਾ ਨਾਂ ਦਿਨੇਸ਼ ਹੈ ਜੀ।
कहाँ से आए?
ਅਸੀਂ ਹਰਿਆਣਾ ਜੀਂਦ ਤੋਂ ਆਏ ਹਾਂ ਜੀ।
क्या देख रहे हो SANGRUR के बस स्टैंड के आगे हो और कचहरियों में शायद काम आए हो?
ਜੀ ਕੰਮ ਆਏ ਜੀ ਕਚਹਿਰੀਆਂ 'ਚ ਜੀ, ਥੋੜਾ ਕੰਮ ਜੀ ਸੀਗਾ ਜੀ ਕਾਗਜ਼ਾਂ ਵਾਲਾ ਜੀ। ਇੱਧਰ ਦੇਖ ਕੇ ਲੱਗਦਾ ਜੀ ਕੋਈ ਕੰਮ ਕੁੰਮ ਤਾਂ ਹੋਣਾ ਨਹੀਂ, ਇੱਧਰ ਪਾਣੀ ਪਾਣੀ ਹੋਇਆ ਪਿਆ ਸਾਰਾ ਕੁਝ ਜੀ। ਪਹਿਲਾਂ ਵੀ ਰਾਹ 'ਚ ਵੀ ਬਹੁਤ ਪਾਣੀ ਨੇ ਜੀ, ਟੋਏ ਪੱਟੇ ਪਏ ਨੇ ਥਾਂ ਥਾਂ ਤੇ ਜੀ, ਗੱਡੀ ਵੀ ਲੱਗੀ ਸਾਡੀ ਉੱਧਰ। ਬਾਕੀ ਬੁਰਾ ਹਾਲ ਹੈ ਜੀ SANGRUR ਦਾ ਜੀ। ਬਾਕੀ ਗੱਲ ਇਹ ਹੈ, ਤਰੱਕੀ ਕਹਿੰਦੇ ਤਰੱਕੀ ਨਹੀਂ ਹੋਈ ਮੈਨੂੰ ਲੱਗਦਾ ਕੋਈ, ਇਹ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕੰਮ ਆਏ ਸੀ ਇੱਧਰ ਤਾਂ ਬੜਾ ਪਾਣੀ ਪੂਣੀ ਦੇਖੇ ਜੀ ਸਾਡੇ ਹਾਲਾਤ ਜੀ। ਅਸੀਂ ਗੱਡੀ ਬਾਹਰ ਖੜਾ ਕੇ ਆਏ ਆ, ਅਸੀਂ ਪੈਰੇ ਪੈਰੇ ਜਾਂਦੇ ਆ ਤੁਰ ਕੇ। ਬਸ ਇਹੀ ਕਹਿਣਾ ਹੈ ਜੀ ਆਪਣਾ ਤਾਂ ਜੀ, ਪੰਜਾਬ ਸਰਕਾਰ ਨੂੰ ਵਧੀਆ ਕੁਝ ਕਰੋ ਖਿਆਲ। ਅਸੀਂ ਹਰਿਆਣੇ ਤੋਂ ਆਏ ਆ ਬਈ, ਆਪਾਂ ਭਾਸ਼ਾ 'ਚ हम हरियाणा तो आए हैं, कोर्ट में काम था तो हमने देखा है पानी ही पानी हो रहा है। जे काम बन गया तो आने का फायदा, बहुत दूर तो आए हैं चल के ना। हाँ, उन आगे डेढ़ सौ किलोमीटर दूर तो आना और फिर आगे काम नहीं बना, देखे पानी के बीच में जाना नहीं, फिर आड़े कोई खड्डा है कुछ है, गाड़ी भी साड़ी तो बाहर ही रह ली। बस वो इधर जाके देखते हैं, जे काम बन गया ठीक है, नहीं तो भाई की कर सकते हैं। ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਹਾਲਾਤ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਹੈ, ਚੰਗੇ ਨਹੀਂ ਹੈਗੇ ਆ।
ਰਾਜਦੀਪ ਸਿੰਘ ਜੀ।
ਰਾਜਦੀਪ, ਕਿਸ ਤਰੀਕੇ ਨਾਲ ਦੇਖਦੇ ਹੋ ਮੀਂਹ ਪੈ ਰਿਹਾ ਸਵੇਰ ਦਾ ਹੀ SANGRUR ਤੋਂ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੀਂਹ ਮੀਂਹ ਪੈਣ ਕਾਰਨ ਜੀ ਗਰਮੀ ਤੋਂ ਬਹੁਤ ਰਾਹਤ ਮਿਲੀ ਹੈ ਜੀ, ਅਤੇ ਪਰ ਕਦੇ ਕਦੇ ਕਿਤੇ ਕਿਤੇ ਬਹੁਤ ਪਰੇਸ਼ਾਨੀ ਵੀ ਆ ਰਹੀ ਹੈਗੀ, ਕਿਉਂਕਿ ਜਗ੍ਹਾ ਜਗ੍ਹਾ 'ਤੇ ਪਾਣੀ ਖੜ੍ਹਾ ਗਾ ਜੀ ਅਤੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਅਤੇ ਉਂਝ ਵੈਸੇ ਗਰਮੀ ਤੋਂ ਰਾਹਤ ਮਿਲੀ ਆ, ਜਿਹੜੇ ਲੋਕ ਝੋਨਾ ਲਾਉਂਦੇ ਨੇ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਜੀ।
ਤੇ ਕਿਵੇਂ ਦੇਖਦੇ ਹੋ ਜੇ ਤੁਸੀਂ ਬਾਜ਼ਾਰ ਜਾਂਦੇ ਹੋ ਇਸ ਟਾਈਮ, ਤੁਸੀਂ ਕਹਿੰਦੇ ਹੋ ਜਗ੍ਹਾ ਜਗ੍ਹਾ ਪਾਣੀ ਖੜਾ ਹੈ, ਜੇ ਕੋਈ ਸਮਾਨ ਲੈਣ ਜਾਓਗੇ ਤੇ ਕਿੰਨੀ ਕੁ ਦਿੱਕਤ ਆਊਗੀ?
ਹਾਂਜੀ। ਦਿੱਕਤ ਬਹੁਤ ਆਊਗੀ ਜੀ, ਕਿਉਂਕਿ ਲੱਖ ਲੱਖ ਥਾਈਂ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈਗਾ ਵੀ ਪਾਣੀ ਦਾ ਨਿਕਾਸ ਬਹੁਤ ਘੱਟ ਹੋ ਰਿਹਾ ਹੈਗਾ ਜੀ। ਅਤੇ ਵੀ ਇਹੋ ਜਿਹਾ ਸਿਸਟਮ ਨਹੀਂ ਹੈਗਾ ਵੀ ਮੀਂਹ ਪਵੇ ਅਤੇ ਪਾਣੀ ਤੁਰੰਤ ਨਿਕਲ ਜਾਵੇ, ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ ਉਂਝ ਅਤੇ ਪਰ ਗਰਮੀ ਤੋਂ ਰਾਹਤ ਮਿਲੀ ਹੈ, ਇਸ ਗੱਲ ਦੀ ਖੁਸ਼ੀ ਸਾਨੂੰ ਬਹੁਤ ਹੋਈ ਹੈ।
ਕਿਉਂਕਿ ਲੋਕ ਕਿਉਂਕਿ ਲੋਕ ਪਹਿਲਾਂ ਦੁਆਵਾਂ ਮੰਗਦੇ ਸੀ ਕਿ ਗਰਮੀ ਇੰਨੀ ਜ਼ਿਆਦਾ ਸੀ, ਪੰਤਾਲੀ ਤੋਂ ਪੰਜਾਹ ਡਿਗਰੀ ਸੈਲਸੀਅਸ ਤੇ ਡਿਗਰੀ ਡਿਗਰੀ ਤੇ ਸੀ ਸੈਲਸੀਅਸ, ਤੇ ਹੁਣ ਮੀਂਹ ਪਿਆ, ਕਿਤੇ ਨਾ ਕਿਤੇ ਖੁਸ਼ ਹੋ?
ਹਾਂਜੀ। ਹਾਂਜੀ। ਹਾਂਜੀ ਹਾਂ, ਪੂਰਾ ਖੁਸ਼ ਹੈ ਜੀ। ਘਰ ਦੇ ਵਿੱਚ ਰੌਣਕਾਂ ਸਾਰਿਆਂ ਦੇ ਪਿੰਡਾਂ ਦੇ ਵਿੱਚ ਜੀ, ਉਹਨਾਂ ਅਤੇ ਆਪਣੇ ਘਰਾਂ ਦੇ ਵਿੱਚ ਬਹੁਤ ਗੁੱਡੀਆਂ ਫੂਕੀਆਂ ਸੀਗੀਆਂ ਵੀ ਮੀਂਹ ਪਵੇ ਅਤੇ ਕੁਝ ਅਤੇ ਮੰਨ ਲਓ ਵੀ ਅੱਜ ਲੋਕ ਬਹੁਤ ਖੁਸ਼ ਨੇਗੇ ਜੀ ਇਸ ਕਰਕੇ।
ਰੌਣਕਾਂ ਨੇ। ਤੇ ਤੁਸੀਂ ਝੋਨੇ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਜਿਹੜਾ ਮੀਂਹ ਪਿਆ ਝੋਨੇ ਵਾਲਿਆਂ ਨੂੰ ਕਿੰਨਾ ਕੁ ਫਾਇਦਾ ਹੈ ਇਸ ਮੀਂਹ ਦਾ?
ਇਸ ਮੀਂਹ ਦਾ ਜੀ ਝੋਨੇ ਵਾਲਿਆਂ ਨੂੰ ਬਹੁਤ ਫਾਇਦਾ ਜੀ, ਕਿਉਂਕਿ ਸੂਰਜ ਤਪਦਾ ਹੁੰਦਾ ਜੀ ਅਤੇ ਦੁਪਹਿਰੇ ਝੋਨਾ ਲਾਉਣਾ ਬਹੁਤ ਔਖਾ ਹੈ ਜੀ, ਅਤੇ ਹੁਣ ਕੁਝ ਕੁ ਦਿਨ ਰਾਹਤ ਮਿਲੂਗੀ।
ਕੀ ਨਾਮ ਹੈ ਵੀਰ ਜੀ?
ਅਮਰਜੀਤ ਵੀਰੇ।
ਅਮਰਜੀਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਜਿਵੇਂ SANGRUR ਦੇ ਵਿੱਚ ਸਵੇਰ ਦਾ ਮੀਂਹ ਪੈ ਰਿਹਾ, ਕਿੰਨੀ ਕੁ ਰਾਹਤ ਹੈ ਲੋਕਾਂ?
ਬਹੁਤ ਵਧੀਆ ਰਾਹਤ ਹੈ ਵੀਰੇ, ਮਸਾਂ ਇੰਨੀ ਗਰਮੀ ਦੀ ਗਰਮੀ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੀ ਨਾ, ਅਤੇ ਜੀਰੀਆਂ ਦਾ ਸਮਝ ਲਓ ਵੀ ਪਾਣੀ ਵੀ ਪੂਰਾ ਨਹੀਂ ਹੁੰਦਾ ਸੀ ਲੋਕਾਂ ਦੇ, ਜਿਵੇਂ ਜੀਰੀਆਂ ਲਾ ਰਹੇ ਨੇ। ਅਤੇ ਚੱਲ ਮੰਨ ਕੇ ਚੱਲੋ ਮਹਾਰਾਜ ਨੇ ਸੁਣ ਲਈ, ਚਲੋ ਰੱਬ ਨੇ ਮੀਂਹ ਪਾਤਾ, ਵਧੀਆ ਪਾਤਾ, ਹੁਣ ਬਹੁਤ ਰਾਹਤ ਮਿਲ ਗਈ ਲੋਕਾਂ ਨੂੰ, ਵਧੀਆ ਸਕੂਨ ਮਿਲੂਗਾ ਦੋ ਚਾਰ ਦਿਨ ਜਿੰਨਾ ਕੁ ਵੀ ਫਾਇਦਾ ਹੋਊਗਾ।
ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੀਂਹ ਕਰਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਪਾਣੀ ਖੜ ਗਿਆ, ਨੁਕਸਾਨ ਵੀ ਹੈ?
ਨੁਕਸਾਨ ਤਾਂ ਹੈਗਾ, ਉਹ ਤਾਂ ਵੀਰੇ ਇਹਨਾਂ ਦੀ ਸਰਕਾਰਾਂ ਦੀ ਜਾਂ ਕੋਈ ਵੀ ਆਪਣੇ SANGRUR ਦਾ ਤੁਹਾਡਾ ਐਮ ਸੀ ਜਾਂ ਵਗੈਰਾ ਕੋਈ ਵੀ ਆ, ਉਹ ਤਾਂ ਆਪ ਦੇਖੇ ਨਾ ਜਿਹੜੇ ਇਹ ਬਣਾਉਂਦੇ ਨੇ ਜਾਂ ਇਹਦੇ ਵਿੱਚ ਹਿੱਸੇਦਾਰੀ ਕਰਕੇ ਵਾਲਾ ਨਸ਼ਟ ਕਰਦੇ ਨੇ, ਚੀਜ਼ ਪੂਰੀ ਨਿਕਲਦੀ ਨਹੀਂ, ਉਹ ਤਾਂ ਫਿਰ ਨੁਕਸਾਨ ਤਾਂ ਹੋਣੀ ਹੋਣਾ। ਜੇ ਪ੍ਰੋਪਰ ਉਹ ਚੀਜ਼ ਦਾ ਪ ਵਧੀਆ ਕੰਮ ਕੀਤਾ ਜਾਵੇ ਤਾਂ ਨਿਕਾਸ ਵੀ ਵਧੀਆ ਹੋ ਸਕਦਾ। ਹੂੰ
ਗੁੱਡੀਆਂ ਫੂਕੀਆਂ ਗਈਆਂ ਸੀ, ਮੀਂਹ ਨਹੀਂ ਪੈ ਰਿਹਾ ਸੀ, ਗਰਮੀ ਜ਼ਿਆਦਾ ਸੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਇਸ ਚੀਜ਼ ਦਾ ਵੀ ਅਸਰ ਹੈ?
ਹੂੰ ਅਸਰ ਹੈਗਾ ਵੀਰੇ, ਉਹ ਬਹੁਤ ਵਧੀਆ ਪੁਰਾਣੀ ਰੀਤ ਚੱਲ ਰਹੀ ਆ ਉਹ ਚੀਜ਼। ਪਹਿਲਾਂ ਇਹ ਚੀਜ਼ ਪੁਰਾਣੇ ਜਿੰਨੇ ਬਜ਼ੁਰਗ ਦੇ ਜਾਂ ਬੁੜੀਆਂ ਤੀਆਂ ਇਕੱਠੇ ਹੋ ਕੇ ਸੂਈਆਂ ਦੇ ਉੱਪਰ ਜਾਂਦੇ ਅਤੇ ਉੱਥੇ ਜਾ ਕੇ ਗੁੱਡੀ ਫੂਕਦੇ ਤੇ ਤਾਂ ਉਹ ਚੀਜ਼ ਮਹਾਰਾਜ ਸੁਣਦਾ ਤੀ, ਤਾਂ ਬਾਰਿਸ਼ ਜ਼ਰੂਰ ਹੁੰਦੀ ਸੀ।
ਹਾਂ, ਗੁਰਦੇਵ ਸਿੰਘ।
ਕੀ ਨਾਮ ਹੈ ਅੰਕਲ ਜੀ? ਗੁਰਦੇਵ ਸਿੰਘ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਜਿਵੇਂ ਸਵੇਰ ਦਾ ਮੀਂਹ ਪੈ ਰਿਹਾ, ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੀ ਹੈ?
ਬਹੁਤ ਬਹੁਤ ਜ਼ਿਆਦਾ ਮੀਂਹ ਬਹੁਤ ਜ਼ਿਆਦਾ ਪਿਆ SANGRUR 'ਚ ਤਾਂ ਬਾਹਲਾ ਹੀ ਪਿਆ।
ਗਰਮੀ ਤੋਂ ਬਾਅਦ ਜਦੋਂ ਇਹ ਰਾਹਤ ਮਿਲੀ ਹੈ, ਕਿੰਨਾ ਕੁ
ਮੈਂ ਕਹਿੰਦਾ ਮੇਰੇ ਪੈਰ ਮੱਚਦੇ ਤੇ ਇੱਥੇ ਬੈਠੇ ਤੇ, ਹੁਣ ਬਹੁਤ ਠੀਕ ਹੈ, ਬਹੁਤ ਮਾਹੌਲ ਠੀਕ ਹੈ।
ਨੁਕਸਾਨ ਕੀ ਹੈ ਇੰਨਾ ਜ਼ਿਆਦਾ ਜਿਹੜਾ ਲਗਾਤਾਰ ਮੀਂਹ?
ਨੁਕਸਾਨ ਤਾਂ ਹੁਣ ਐਂ ਜੀ, ਥੋੜ੍ਹਾ ਬਹੁਤਾ ਨੁਕਸਾਨ ਵੀ ਹੁੰਦਾ, ਥੋੜ੍ਹਾ ਬਹੁਤਾ ਫਾਇਦਾ ਵੱਧ ਹੁੰਦਾ।
ਝੋਨੇ ਵਾਲਿਆਂ ਨੂੰ ਕਿੰਨਾ ਫਾਇਦਾ ਜਿਹੜੇ ਝੋਨਾ?
ਵੱਧ ਤੋਂ ਵੱਧ ਜ਼ਿਆਦਾ ਫਾਇਦਾ ਝੋਨੇ ਵਾਲਿਆਂ ਨੂੰ ਹੈ।
ਤੇ ਜਿਵੇਂ ਆਪਾਂ ਬਾਜ਼ਾਰਾਂ ਦੀ ਗੱਲ ਕਰੀਏ, ਜਿੱਥੇ ਆਪਾਂ ਖੜੇ ਹਾਂ, ਉਹਦੇ ਤੁਸੀਂ ਵਿੱਚ ਪਾਣੀ ਦੇਖ ਸਕਦੇ ਹੋ ਕਿ ਜਿਹੜੀ ਗੱਡੀਆਂ ਮੋਟਰਸਾਈਕਲ ਲੰਘ ਰਹੇ ਨੇ, ਬੜੀ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ।
ਹੂੰ। ਉਹ ਹੁਣ ਤਾਂ ਕਰਨਾ ਹੀ ਪੈਂਦਾ ਜੀ, ਕਿਤੇ ਨੀਵਾਂ ਥਾਂ ਹੁੰਦਾ, ਕਿਤੇ ਉੱਚਾ ਹੁੰਦਾ, ਉੱਥੇ ਉਹਦਾ ਕਰਨਾ ਹੀ ਪੈਂਦਾ। ਉਹ ਦਾਤੇ ਨੇ ਸੁਣ ਲਈ ਇੰਨੀ ਬਹੁਤ ਹੈ।
ਅੰਕਲ ਜੀ, ਅਹ ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਗੁੱਡੀਆਂ ਫੂਕੀਆਂ ਗਈਆਂ ਸੀ ਪਿੱਛੇ ਦੀ ਕਿ ਮੀਂਹ ਨਹੀਂ ਪੈ ਰਿਹਾ ਸੀ, ਤੁਹਾਨੂੰ ਲੱਗਦਾ ਵੀ ਉਸ ਚੀਜ਼ ਦਾ ਵੀ ਅਸਰ ਹੈ?
ਹਾਲਾ ਹੋਵੇ ਕਿਵੇਂ ਨਾ ਜੀ, ਫਰਕ ਤਾਂ ਹੈ। ਪੁਰਾਣੇ ਜ਼ਮਾਨੇ 'ਚ ਗੁੱਡੀਆਂ ਫੂਕ ਕੇ ਮੀਂਹ ਪੈਂਦਾ ਸੀ। ਆਹ ਇੱਕ ਦੋ ਪਿੰਡਾਂ 'ਚ ਨਾਭੇ ਕੋਲੇ ਥੂਹੀ ਪਿੰਡ ਫੂਕੀਆਂ ਨੇ, ਬਹੁਤ ਮੀਂਹ ਪਿਆ।
ਭਵਾਨੀਗੜ੍ਹ ਵੀ ਫੂਕੀ ਗਈ।
ਅੱਛਾ ਜੀ, ਉਹ ਤਾਂ ਖੈਰ ਪਤਾ ਨਹੀਂ ਮੈਨੂੰ, ਥੂਹੀ ਦਾ ਤਾਂ ਪਤਾ ਜੀ।
ਤੇ ਠੀਕ ਹੈ ਹੁਣ?
ਹਾਂ, ਬਹੁਤ ਠੀਕ ਠਾਕ।
ਲਗਾਤਾਰ ਮੀਂਹ ਪੈ ਰਿਹਾ, ਨੁਕਸਾਨ ਤਾਂ ਨਹੀਂ ਜ਼ਿਆਦਾ?
ਕੋਈ ਨੁਕਸਾਨ ਨਹੀਂ ਜੀ, ਪਾਣੀ ਥੱਲੇ ਬਹੁਤ ਲੇਵਲ ਥੱਲੇ ਹੈ। ਇਹ ਕਿਹੜਾ ਮੀਂਹ ਹੈ, ਤਾਂ ਕੋਈ ਖਾਸ ਨਹੀਂ ਜੀ।